ਸਤਿ ਸ਼੍ਰੀ ਅਕਾਲ ਸਾਰਿਆਂ, ਪੰਜਾਬ ਫੋਰਕਾਸਟ 'ਤੇ ਸਵਾਗਤ ਕਰਦੇ ਹਾਂ। ਫਿਰ ਤੋਂ ਜੁੜ ਕੇ ਚੈਨਲ ਤੋਂ ਫਿਰ ਤੋਂ ਪਰਮਾਤਮਾ ਨੂੰ ਬਹੁਤ ਬਹੁਤ ਤਰੱਕੀਆਂ ਬਖਸ਼ੇ। ਗੱਲ ਕਰਦੇ ਹਾਂ ਅਸੀਂ ਅੱਜ ਮੌਸਮ ਬਾਰੇ, ਕਿਉਂਕਿ ਹੁਣ ਕੱਲ੍ਹ ਤੋਂ ਜੋ ਕਿ 1 ਮਈ 2025 ਤਰੀਕ ਹੋਣ ਜਾ ਰਹੀ ਹੈ। ਸੋ ਕੱਲ੍ਹ ਨੂੰ ਜੋ ਕਿ ਰਾਤ ਨੂੰ ਉੱਤਰ ਪੂਰਬੀ ਹਵਾ, ਦੱਖਣ ਪੂਰਬੀ ਹਵਾ ਚੱਲ ਪਈ ਹੈ, ਜਿਸ ਨਾਲ ਨਮੀ ਵਿੱਚ ਵਾਧਾ ਹੋਵੇਗਾ। ਅਤੇ ਕੱਲ੍ਹ ਤੋਂ ਜੋ ਕਿ ਇੱਕ ਤਾਂ ਪੱਛਮੀ ਸਿਸਟਮ ਦਸਤਕ ਦੇਣ ਜਾ ਰਿਹਾ ਅਤੇ ਦੂਜਾ ਅਰਬ ਸਾਗਰ ਅਤੇ ਬੰਗਾਲ ਦੀ ਖਾੜੀ ਤੋਂ ਆ ਰਹੀਆਂ ਦੱਖਣ ਪੂਰਬੀ ਹਵਾਵਾਂ ਨਾਲ ਦੁਪਹਿਰ ਤੋਂ ਬਾਅਦ ਗਰਜ ਚਮਕ ਵਾਲੇ ਬੱਦਲ ਬਣਨਗੇ, ਜਿਸ ਨਾਲ ਕਈ ਇਲਾਕਿਆਂ ਵਿੱਚ ਮੀਂਹ, ਹਲਕਾ ਦਰਮਿਆਨਾ ਹਨੇਰੀ ਝੱਖੜ, ਗੜੇਮਾਰੀ, ਮਾਈਕਰੋਬਰਸਟ, ਗਰਜ ਚਮਕ ਹੋਵੇਗੀ। ਅਤੇ ਇਸ ਨਾਲ ਜੋ ਕਿ ਉੱਥੇ ਪਾਣੀ ਨੂੰ ਠੱਲ੍ਹ ਪਾਉਣ ਦੀ ਪੱਛਮੀ ਸਿਸਟਮ ਦਸਤਕ ਦੀ ਸ਼ੁਰੂਆਤ ਹੋ ਜਾਵੇਗੀ, ਕਿਉਂਕਿ ਲਗਾਤਾਰ ਹੁਣ ਜੋ ਕਿ ਤਾਪਮਾਨ ਵੱਧ ਰਹੇ ਨੇ, ਆਪਣੇ ਸਿਖਰਾਂ 'ਤੇ ਜਾ ਰਹੇ ਨੇ। ਸੋ ਹੁਣ ਉਹ ਜੋ ਕਿ ਹੌਲੀ ਹੌਲੀ ਉਹ ਘਟਦੇ ਜਾਣਗੇ ਅਤੇ ਲਗਭਗ ਕੱਲ੍ਹ ਤੋਂ ਜੋ ਕਿ ਤਾਪਮਾਨ ਕੱਲ੍ਹ ਤੋਂ ਲੈ ਕੇ 5-7 ਤਰੀਕ ਤੱਕ ਤਾਪਮਾਨ ਘੱਟ ਰਹਿਣਗੇ। ਉਸ ਤੋਂ ਬਾਅਦ 14 ਮਈ ਤੱਕ ਵੀ ਤਾਪਮਾਨ ਕਾਬੂ ਵਿੱਚ ਰਹਿਣਗੇ ਅਤੇ ਇਸ ਨਾਲ ਲੋਕਾਂ ਨੂੰ, ਜਿਹਨਾਂ ਲੋਕਾਂ ਨੇ ਆਪਣੀਆਂ ਫਸਲਾਂ ਕੱਟ ਲਈਆਂ ਨੇ ਬਹੁਤ ਵਧੀਆ, ਜਿਹਨਾਂ ਨਹੀਂ ਕੱਟੀਆਂ ਜਾਂ ਹਜੇ ਬਾਕੀ ਨੇ, ਪੈਂਡਿੰਗ ਨੇ, ਉਹ ਕੱਟ ਲਓ। ਅਤੇ ਜਿਹਨੇ ਤੂੜੀ ਸੰਭਾਲਣੀ ਹੈ ਜਾਂ ਕਣਕ ਮੰਡੀਆਂ ਵਿੱਚ ਸੰਭਾਲੀ ਹੋਈ ਹੈ, ਉਹ ਵੀ ਆਪਣਾ ਪੂਰਾ ਪ੍ਰਬੰਧ ਕਰ ਲਓ, ਕਿਉਂਕਿ ਇਹ ਦੱਖਣ ਪੂਰਬੀ ਹਵਾ ਨਾਲ ਹੀ ਨਮੀ ਵਿੱਚ ਵਾਧਾ ਹੋਵੇਗਾ। ਨਮੀ ਵਿੱਚ ਵਾਧੇ ਹੋਣ ਨਾਲ ਕਾਰਨ ਇੱਕ ਤਾਂ ਗਰਜ ਚਮਕ ਵਾਲੇ ਬੱਦਲ ਦਾ ਨਿਰਮਾਣ ਹੋਵੇਗਾ, ਜੋ ਕਿ ਕਿਤੇ ਨਾ ਕਿਤੇ ਗੜੇਮਾਰੀ ਨੂੰ ਅੰਜਾਮ ਦੇਣਗੇ। ਕਿਤੇ ਕਿਤੇ ਤਕੜੀ ਝੱਟ ਜਾਂ ਕੋਈ ਇਲਾਕੇ ਮੀਂਹ ਦਾ ਸੱਖਣੇ ਜਾਂ ਮੀਂਹ ਤੋਂ ਵਾਂਝੇ ਵੀ ਰਹਿ ਸਕਦੇ ਨੇ, ਜਿਸ ਦੀ ਅਸੀਂ ਅਪਡੇਟ ਪੋਸਟ ਵਿੱਚ ਸਾਂਝੀ ਕਰਾਂਗੇ। ਜੀ ਹੁਣ ਗੱਲ ਕਰਦੇ ਹਾਂ ਆਪਾਂ ਇੱਕ ਤਾਪਮਾਨ ਬਾਰੇ, ਜੋ ਲਗਭਗ ਹੁਣ ਤਾਪਮਾਨ 40, 41, 42 ਤੱਕ ਪਹੁੰਚੇ ਹੋਏ ਲਗਭਗ। ਉਹ ਹੁਣ ਤਾਪਮਾਨ 1 ਤੋਂ ਲੈ ਕੇ 5 ਮਈ ਦੇ ਦਰਮਿਆਨ ਦਰਮਿਆਨ 40 ਜਾਂ 35 ਤੋਂ ਘੱਟ ਜਾਣਗੇ, ਇੰਨਾ ਕੁ ਕੁਝ ਹੋ ਜਾਣਗੇ। ਪਰੰਤੂ ਬਾਕੀ ਅਸੀਂ ਅਪਡੇਟ ਸਾਂਝੀ ਕਰਾਂਗੇ ਬਾਅਦ ਵਿੱਚ, ਲਗਭਗ ਆਉਂਦੇ ਹਫ਼ਤਾ ਕਿੰਨੇ ਕੁ ਜੋ ਤਾਪਮਾਨ ਘੱਟ ਜਾਂ ਕਿੰਨੇ ਥੋੜ੍ਹੇ ਵਧੇ ਹੋਏ ਨੇ। ਸੋ ਮਈ ਵਿੱਚ ਪੈ ਰਹੀ ਗਰਮੀ ਨੂੰ ਠੱਲ੍ਹ ਪਾਉਣ ਲਈ ਦੋ ਪੱਛਮੀ ਸਿਸਟਮ ਆਉਣਗੇ, ਉਸ ਤੋਂ ਬਾਅਦ 'ਚ ਵੀ ਆਉਂਦੇ ਰਹਿਣਗੇ, ਕਿਉਂਕਿ ਐਮਜੇ ਮਿਡਲ ਔਸੀਲੇਸ਼ਨ ਸਿਸਟਮ ਦੇ ਹਿੰਦ ਮਹਾਂਸਾਗਰ ਵਿੱਚ ਦਾਖਲ ਹੋਣ ਦੀ ਸ਼ੁਰੂਆਤ ਨਾਲ ਇਹ ਜੋ ਕਿ ਪੱਛਮੀ ਸਿਸਟਮ ਲਗਾਤਾਰ ਆਉਂਦੇ ਰਹਿਣਗੇ ਅਤੇ ਗਰਮੀ ਵਿੱਚ ਕਟੌਤੀ ਦਿੰਦੇ ਰਹਿਣਗੇ ਅਤੇ ਮੀਂਹਾਂ ਨੂੰ ਜ਼ਿਆਦਾ ਆਪਣੇ ਵੱਲ ਇਸ਼ਾਰਾ ਕਰਨਗੇ। ਧੰਨਵਾਦ।